ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਨੀਲੀ ਦੀ ਕਾਫੀ ਚੰਗੇ ਰਿਕਾਰਡ ਵਾਲੀ ਮੱਝ ਤੁਹਾਨੂੰ ਦਿਖਾਉਣੀ, ਚੰਗੇ ਕੱਦ ਕਾਠ ਵਾਲੀ, ਤੇ ਇੱਕ ਬਿਲਕੁਲ ਆ ਛੋਟੇ ਸਿੰਗਾਂ ਵਾਲੀ ਪਹਿਲੇ ਸੂਏ ਝੋਟੀ ਤੁਹਾਨੂੰ ਦਿਖਾਵਾਂਗੇ, ਤੇ ਇੱਕ ਆ ਤਾਜੀ ਸੂਈ ਵੈੜ ਤੁਹਾਨੂੰ ਦਿਖਾਉਣੀ, ਤੇ ਇੰਨੀ ਪਸ਼ੂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ ਜੀ, ਵਧੀਆ ਜੀ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂ, ਉਸੇ ਵੇਲੇ ਵੇਖ ਗਿਆ ਸੀ।
ਠੀਕ ਆ।
ਉਹਦੇ ਮੇਰੇ ਹਿਸਾਬ ਨਾਲ ਤੁਹਾਡੇ ਹਜੇ ਉੱਥੇ ਗਏ ਨਾ ਨੀਟੇ ਵੀਰਾਂ ਲਈ ਤੇ ਉਦੋਂ ਵੇਖ ਗਿਆ ਸੀ।
ਠੀਕ ਆ।
ਹਾਂਜੀ।
ਕੱਲ ਫਿਰ ਦੂਰ ਹੀ ਲਾ ਕੇ ਆਉਂਦੇ ਹੋ ਮਾਲ।
ਹਾਂਜੀ, ਕੱਲ ਦੂਰ ਹੀ ਗਏ ਹਾਂ, ਲਿਆਂਦੀਆਂ ਸੀ ਨਾ ਮਈਆਂ ਹੋਰ ਵੀ ਕੱਲ, ਉਹ ਫਿਰ ਉਹ ਵੀ ਵੇਗੀਆਂ ਜੀ।
ਠੀਕ ਆ। ਹਾਂਜੀ ਹਾਂਜੀ। ਠੀਕ ਆ।
ਉਹ ਵੀਰ ਉਹਨਾਂ ਫੋਨ ਕੀਤਾ ਵੀ ਡੰਗਰ ਹੈਗੇ, ਮੈਂ ਹੋਰ ਲਏ ਆ। ਫਿਰ ਉਹਨਾਂ ਨੂੰ ਮੈਂ ਵੀਡੀਓ ਕਾਲ ਤੇ ਵਿਖਾਤਾ ਸੀ ਜੋੜਾ, ਉਹਨਾਂ ਨੇ ਫਿਰ ਉਹ ਲੈ ਲਈਆਂ ਸੀ।
ਹਾਂਜੀ। ਅੱਛਾ। ਠੀਕ ਆ।
ਹਾਂਜੀ
ਤੇ ਤਾਂਹੀਓ ਫਿਰ ਤਿੰਨ ਹੀ ਰਹਿ ਗਈਆਂ ਅੱਜ ਫਿਰ, ਹਨਾ?
ਹਾਂਜੀ, ਇਹ ਤਿੰਨ ਹੀ ਰਹਿ ਗਈਆਂ ਜੀ। ਹਾਂਜੀ।
ਚਲੋ ਨਾਮ ਦੱਸ ਦਿਓ ਫਿਰ।
ਨਾਮ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਹੀ ਬੋਲ ਦਿਓ ਇੱਕ ਵਾਰੀ ਫਿਰ।
ਫੋਨ ਨੰਬਰ ਪਚਾਨਵੇਂ ਨੌ ਸਤਾਈ ਇਕਵੰਜਾ ਨੌ ਤਰਤਾਲੀ।
ਠੀਕ ਹੈ।
ਹਾਂਜੀ।
ਤੇ ਮੀਂਹ ਫਿਰ ਵਾਹਵਾ ਖੁੱਲ੍ਹਾ ਹੀ ਪੈ ਗਿਆ ਅੱਜ।
ਮੀਂਹ ਭਾਜੀ ਬੜਾ ਪਿਆ ਜੀ, ਰੋਜ਼ ਭਾਜੀ ਪੈ ਜਾਂਦਾ ਜੀ, ਚੰਗੀ ਰੀਝ ਨਾ।
ਅਜਨਾਲੇ ਰੋਜ਼ ਹੀ ਮੀਂਹ ਪੈ ਜਾਂਦਾ ਹਨਾ? ਤੇ ਪੈਂਦਾ ਵੀ ਚੰਗੀ ਰੀਝ ਨਹੀਂ ਆ ਫਿਰ।
ਹਾਂਜੀ,
ਠੀਕ, ਲਾਗੇ ਫਿਰ ਦਰਿਆ ਲਾਗੇ ਹੀ ਪੈ ਜਾਂਦਾ ਨਾ।
ਦਰਿਆ ਕਰਕੇ ਵੀ ਆ, ਉਦਾਂ ਵੀ ਚਲੋ ਤੁਹਾਨੂੰ ਪਤਾ ਜੇ ਕੋਈ ਪੁੰਨ ਦਾਨ ਨਾਲੇ ਲਈ ਜ਼ਿਆਦਾ ਕਰਦੇ ਆ, ਵੇਖੋ ਕਿੱਡੀ ਕਿੱਡੀ ਦੂਰ ਦੁੱਧ ਡੇ ਘੱਲਣ, ਸਹੀ ਹੈ ਕਿ ਨਹੀਂ?
ਹਾਂਜੀ। ਠੀਕ ਆ। ਠੀਕ ਠੀਕ ਆ।
ਤਾਂ ਕਰਕੇ ਲੈ ਜਾਂਦਾ।
ਚਲੋ ਵਧੀਆ ਗੱਲ ਆ ਕਿ। ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਆ ਜਿਹੜੀ।
ਹਾਂਜੀ ਹਾਂਜੀ। ਇਹ ਭਾਜੀ ਪਹਿਲਾ ਹੀ ਸੂਆ ਹਰਪ੍ਰੀਤ ਭਾਜੀ, ਇਹਨੂੰ ਅਜੇ ਚੌਥਾ ਪੰਜਵਾਂ ਦਿਨ ਜੀ ਸੂਈ ਨੂੰ, ਬਿਲਕੁਲ ਤਾਜੀ ਸੂਈ ਹੈ।
ਕਿੰਨਾ ਚਿਰ ਹੋਇਆ ਸੂਈ ਨੂੰ? ਤੇ ਕਿੰਨਾ ਦੁੱਧ ਤਿਆਰ ਜੀ?
ਦੁੱਧ ਤੇ ਦਸਾਂ ਤੋਂ ਪਲੱਸ ਹੀ ਹੋਊਗਾ, ਆਪਾਂ ਦਸ ਕਿਲੋ ਹੀ ਦੱਸਾਂਗੇ।
ਠੀਕ ਆ।
ਹਾਂਜੀ।
ਤੇ ਮਗਰ ਇਹਦੇ ਵੱਛਾ ਜੀ?
ਮਗਰ ਵੱਛਾ ਭਾਜੀ, ਤੋੜ ਦੇਣਾ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਉਤਰਾ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਭਾਜੀ ਹੁਣ ਤੁਹਾਨੂੰ ਬੜਾ ਬਾਹਰ ਦਾ ਫਰਕ ਪੈ ਜਾਣਾ, ਚੌਦਾਂ ਪੰਦਰਾਂ ਕਿਲੋ ਤੇ ਆਰਾਮ ਨਾਲ ਦੇਈ ਜਾਣਾ ਵੱਛੀ ਨੇ ਦੁੱਧ।
ਚਲੋ ਫਿਰ ਤੋਰ ਦੋ।
ਹਾਂਜੀ।
ਆ ਥਣ ਇਹਦੇ ਦੇਖ ਸਕਦੇ, ਬਾਕੀ ਪਸਮਾ ਕੇ ਥਣ ਹੱਥ ਚ ਆਉਣ ਵਾਲਾ ਵਧੀਆ ਤਿਆਰ ਕਰੂਗੀ।
ਬੜਾ ਭਾਜੀ ਥਣ ਵਧੀਆ, ਮੋਟਰਾਂ ਜਾਈ ਜਾਂਦੇ, ਠੰਡੀ ਸੀਲ ਹੈ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ ਇਹਨੂੰ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤਾਂ ਭਾਜੀ ਇਹਦਾ ਪੰਤਾਲੀ ਕਰਦੇ ਜੇ,
ਤੇ ਕਿੰਨੇ ਦੀ ਦੇ ਦਈਏ?
ਤੇ ਦੇ ਦਈਏ ਆਪਾਂ ਚਾਲੀ ਹਜ਼ਾਰ ਦੀ ਦੇ ਦਈਏ।
ਚਾਲੀ ਹਜ਼ਾਰ ਦੀ। ਕਿ ਛੋਟ ਛੋਟ ਮੁੱਕ ਤੇ ਹੋਰ ਕਰ ਦੇ।
ਹਾਂਜੀ, ਕਰ ਦੋ ਤੁਸੀਂ ਜੇ ਕਰਨੀ ਤੇ ਆਪ ਹੀ ਕਰ ਦੋ ਲਾਸਟ।
ਕਿੰਨੇ ਦੇ ਮੁਕਾ ਦਈਏ? ਜੈਸ ਨੋ ਕਰ ਦਈਏ, ਅਠੱਤੀ ਹਜ਼ਾਰ ਦੀ ਦੇ ਦਈਏ।
ਹਾਂਜੀ ਹਾਂਜੀ, ਠੀਕ ਹੈ ਭਾਜੀ, ਚੋਂ ਛੋੜ ਹੀ ਫਿਰ ਕਰਾਂਗੇ ਆਪਾਂ, ਹਨਾ।
ਠੀਕ ਹੈ ਜੀ।
ਹਾਂਜੀ, ਵੱਛੀ ਬੜੀ ਚੰਗੀ ਆ, ਬਹੁਤ ਠੰਡੀ ਸੀਲ ਆ, ਕੋਈ ਮੰਨ ਲਓ ਇਹਨੂੰ ਨਿਆਣਾ ਨਹੀਂ ਪਾਉਣ ਦੀ ਲੋੜ, ਜਿਸ ਤਰ੍ਹਾਂ ਮਰਜ਼ੀ ਆ ਵੇਖੋ, ਬਹੁਤ ਕੋਈ ਚੱਕਰ ਨਹੀਂ।
ਠੀਕ ਹੈ। ਠੀਕ ਹੈ। ਠੰਡੀ ਧੀਰੀ ਆ ਤਾਂ।
ਹਾਂ, ਥਣ ਵੀ ਪੂਰਾ ਖੜ ਜਾਂਦੀ ਹੈ।
ਠੀਕ ਹੈ।
ਹਾਂਜੀ, ਝੋਟੀ ਵੇਖੋ ਕਿੱਡੀ ਸੋਹਣੀ ਭਾਜੀ।
ਤੇ ਹੁਣ ਇੱਕ ਆ ਝੋਟੀ ਬਿਲਕੁਲ ਛੋਟੇ ਸਿੰਗ ਵਾਲੀ।
ਕਿੰਨਾ ਚਿਰ ਹੋਇਆ ਇਹਨੇ ਸੂਈ ਨੂੰ?
ਇਹਨੂੰ ਤੀਜਾ ਚੌਥਾ ਦਿਨ ਹੀ ਜੀ ਅੱਜ।
ਅੱਛਾ,
ਹਾਂਜੀ, ਇਹਨੂੰ ਕਹਿੰਦੇ ਰੁਪਈਆ ਨਹੀਂ ਲੰਘਦਾ ਸਿੰਘ ਥਾਣੀ।
ਠੀਕ ਆ,
ਨਹੀਂ ਤੇ ਉਦਾਂ ਆਮ ਕਹੀ ਜਾਂਦੇ ਲੋਕ ਏਡੇ ਏਡੇ ਵੀ ਹੁਣ ਕਹਿੰਦੇ ਰੁਪਈਆ ਨਹੀਂ ਲੰਘਦਾ।
ਠੀਕ ਆ।
ਹਾਂਜੀ, ਬਿਲਕੁਲ ਛੋਟਾ ਜੀ,
ਬਿਲਕੁਲ ਛੋਟਾ ਸਿੰਗ ਆ ਹਨਾ ਇਹਦਾ, ਤੇ ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ ਵੀ।
ਅਜੇ ਬੋਲਾ ਹੀ ਜੀ, ਅਜੇ ਤੇ ਬੋਲਾ ਇਹਦੇ ਥੱਲੇ ਸਾਰਾ ਹੀ ਚਾਰ ਪੰਜ ਕਿਲੋ ਜੀ।
ਅੱਛਾ, ਇਹ ਕਿੰਨਾ ਕੁ ਦੇਈ ਜਾਊਗੀ?
ਹਾਂਜੀ, ਇਹ ਭਾਈ ਸੱਤ ਅੱਠ ਕਿਲੋ ਹੀ ਦਊ, ਇੰਨਾ ਹੀ ਦਊ।
ਠੀਕ ਆ।
ਮੰਨ ਲਓ ਬੜਾ ਇਹਦੇ ਵਾਸਤੇ, ਮੰਨ ਲਓ ਹਿਸਾਬ ਨਾਲ ਕੱਦ ਵੀ ਹਿਸਾਬ ਦਾ, ਹਾਂਜੀ, ਹਿਸਾਬ ਨਾਲ ਫਰਿੱਜ ਜੀ ਆ ਗਈ।
ਹਾਂਜੀ ਹਾਂਜੀ, ਇਹ ਆ ਕਿ ਚਲੋ ਕੱਦ ਵੀ ਹਿਸਾਬ ਦਾ ਹੀ ਆ, ਪਹਿਲਾਂ ਦੇ ਹਿਸਾਬ ਨਾਲ ਚਲੋ ਜੋ ਵੀ ਆ ਠੀਕ ਆ। ਠੀਕ ਆ, ਤੋਰਦਾ ਫਿਰ ਇਹਨਾਂ ਵੀ।
ਹਾਂਜੀ,
ਬੱਚਾ ਕਿਹੜਾ ਜੀ ਇਹਦਾ?
ਬੱਚਾ ਇਹਦਾ ਉਹ ਜਵਾਕ।
ਤੁਹਾਨੂੰ ਦਿਖਾ ਦਿੰਦੇ ਆ ਹੁਣੇ।
ਹਾਂਜੀ, ਵਿਖਾ ਬਿਲਕੁਲ ਕੂਲਾ ਹੀ ਆ ਕੋਈ ਨਹੀਂ।
ਕੂਲਾ ਹੀ ਬੱਚਾ ਇਹਦੇ ਮਗਰ। ਆ ਜਿਹੜੇ ਦੋਵੇਂ ਬੱਚੇ ਆ, ਮੱਝਾਂ ਦੋਵਾਂ ਦੇ ਹੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਹੁਣੇ ਤੁਹਾਨੂੰ ਦਿਖਾ ਦਿੰਦੇ ਬੱਚੇ।
ਬਾਕੀ ਭਾਈ ਥਣ ਥੁਣ ਬੜਾ ਬਣਾਉਂਦੀ ਪਸਮ ਕੇ,
ਠੀਕ ਹੈ, ਬਾਕੀ ਚਲੋ ਘਰ ਚ ਆਉਣ ਵਾਸਤੇ ਠੀਕ ਆ।
ਬਹੁਤ ਵਧੀਆ ਜੀ।
ਕਾਰਾ ਜੇ ਸਰੀਰ ਹੈ ਤੇ ਕੱਦ ਵੀ ਬਹੁਤਾ ਉੱਚਾ ਨਹੀਂ, ਹਿਸਾਬ ਦਾ ਹੀ ਆ, ਪਹਿਲਾਂ ਦੇ ਹਿਸਾਬ ਨਾਲ ਚਲੋ ਠੀਕ ਹੈ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਹਰਪ੍ਰੀਤ ਭਾਈ ਪਚਵੰਜਾ ਹਜ਼ਾਰ ਜੀ।
ਪਚਵੰਜਾ ਹਜ਼ਾਰ ਹੈ।
ਹਾਂਜੀ,
ਤੇ ਕਿੰਨੇ ਦੀ ਜੱਸ ਨਾ?
ਹਾਂ ਨਾ ਪੰਜਾਹ ਦੀ ਦੇ ਦੀ।
ਪੰਜਾਹ ਹਜ਼ਾਰ ਦੀ, ਕਿ ਕੋਈ ਹਜ਼ਾਰ ਖੰਡ ਛੋਟ ਕਰ ਦੋਗੇ?
ਹਾਂਜੀ, ਕਰ ਦੋ ਆ ਕੇ ਤੁਸੀਂ ਬਸ, ਇਹ ਤੋਂ ਛੋਟ ਹੀ ਫਿਰ ਹੋਊ ਅੜਤਾਲੀ ਹਜ਼ਾਰ ਚ ਭਾਈ।
ਅਠਤਾਲੀ ਦੀ ਮੁਕਾ ਦਈਏ ਫਿਰ। ਠੀਕ ਆ, ਅਠਤਾਲੀ ਹਜ਼ਾਰ ਚ ਪਹਿਲੇ ਸੂਏ ਝੋਟੀ।
ਆ ਝੋਟੀ ਵੇਖੋ, ਜਿਹੜਾ ਵੀਰ ਲੈ ਜਾਊ ਯਾਦ ਕਰੋ, ਬਹੁਤ ਸੋਹਣੀ ਝੋਟੀ ਆ।
ਠੀਕ ਆ,
ਹਾਂਜੀ, ਐਡੀ ਸਾਹਮਣੀ ਵੀ ਸੌਖੀ ਜੇ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ, ਠੀਕ ਆ,
ਬੇਸ਼ੱਕ ਬੰਦੇ ਨੇ ਆਪਣੇ ਲਾਗੇ ਹੀ ਮੰਨ ਲਓ ਬਰਾਂਡੇ 'ਚ ਮੰਜੀ ਡਾਈ ਉਹਦੇ ਲਾਗੇ ਇਹਨੂੰ ਬੰਨ ਲਏ, ਵੱਡੀ ਮਹੀਂ ਨਹੀਂ ਨਾ।
ਠੀਕ ਆ।
ਹਾਂਜੀ,
ਤੇ ਜੇ ਕਿਸੇ ਨੇ ਬਾਹਰ ਬਰਾਂਡੇ 'ਚ ਬੰਨਣੀ ਹੋਵੇ ਤੇ ਉਹ ਵੀ ਹੈਗੀ ਆ।
ਬਰਾਂਡੇ, ਹਾਂਜੀ, ਉਹ ਵੀ ਹੈਗੀ, ਉਹ ਵੇਖ, ਉਹ ਵਿਖਾਉਂਦੇ ਸਾਈ ਤੁਹਾਨੂੰ, ਆਪੇ ਵੇਖ ਲਿਓ।
ਚਲੋ ਆਹ ਦੇਖ ਸਕਦੇ ਜੀ, ਪੂਰੀ ਜਵਾਨ ਮੱਝ ਆ ਜਿਹੜੀ ਆਹ ਵਾਲੀ, ਆਪਾਂ ਦੂਰ ਤੋਂ ਤੁਹਾਨੂੰ ਵਿਖਾਉਂਦੇ ਆ, ਉਹ ਤੇ ਇਹਦਾ ਆਪਾਂ ਦੂਰੋਂ ਹੀ ਵੇਖ ਸਕਦੇ ਹਾਂ ਵੀ ਦੋ ਗੁਣਾ ਤਿੰਨ ਗੁਣਾ ਦਾ ਹੀ ਫਰਕ ਹੈ ਜਿਹੜਾ ਉਹਦੇ ਨਾਲ।
ਹਰ ਇੱਕ ਸੌਦਾ ਹੈਗਾ ਭਾਜੀ, ਵੇਖੋ ਹੁਣ ਬੜੀ ਵੱਡੀ ਭਾਜੀ ਮੈਂ ਪਾਕਿਸਤਾਨੀ ਆ ਗਈ ਜਾਂਦੀ ਭਾਜੀ। ਇਹ ਭਾਜੀ ਇਹਦੀ ਕੱਟੀ ਜਾਂਦੀ ਜੇਗੀ।
ਇਹ ਪੂਰੀ ਉਹ ਇਹ ਪੂਰੀ ਜਵਾਨ ਆ ਮੱਝ ਜਿਹੜੀ ਮੱਝਾਂ ਦੇ ਹਿਸਾਬ ਨਾਲ ਚੰਗੇ ਕੱਦ ਕਾਠ ਦੀ।
ਇਹ ਭਾਜੀ ਪਿਓਰ ਪਾਕਿਸਤਾਨੀ ਮੈਂ ਆਈ।
ਅੱਛਾ
ਇਹਦੇ ਥੱਲੇ ਭਾਈ ਦੁੱਧ ਮੰਨ ਲਓ ਵੀ ਬਾਰਾਂ ਤੇਰਾਂ ਕਿਲੋ ਸੀ।
ਅੱਛਾ
ਇਹਨੂੰ ਨਾ ਛੱਬੀ ਤਰੀਕ ਦਾ ਟੀਕਾ ਭਰਾਇਆ ਭਾਜੀ ਇਹਨਾਂ ਨੇ, ਤੇ ਵੰਡ ਉਹਨਾਂ ਬੰਦ ਕੀਤਾ ਇਹਦਾ।
ਅੱਛਾ, ਠੀਕ ਆ।
ਮਗਰ ਇਹਦੇ ਉਹ ਕੱਟਾ ਜੇ।
ਬੱਚਾ ਉੱਚਾ ਥੋੜਾ ਨਾ ਇਹਦਾ, ਤੇ ਬਿਲਕੁਲ ਤਾਜ਼ੀ ਸੂਈ ਹੋ ਗਈ ਉਦੋਂ ਤੇ ਇਹਨੇ ਦੁੱਧ ਚੰਗਾ ਕੱਢਿਆ।
ਹਾਂ, ਦੋ ਢਾਈਆਂ ਮਹੀਨੇ ਸੂਈ ਐ, ਮੈਂ ਝੂਠ ਬੋਲੀਏ। ਸਤਾਰਾਂ ਅਠਾਰਾਂ ਕਿਲੋ ਦਾ ਭਾਈ ਰਿਕਾਰਡ ਹੈ ਮੈਂ ਦਾ।
ਅੱਛਾ, ਠੀਕ ਆ।
ਹਾਂਜੀ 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 ਹਾਂਜੀ, ਬੱਚਾ ਵਿਖਾ ਦਿਓ।
ਬੱਚੇ ਦਿਖਾ ਦਈਏ।
ਆ ਜੀ ਦਾ ਕੱਟਾ ਬੈਠਾ,
ਆਹ ਬੈਠਾ ਜਿਹੜਾ ਕੱਟਾ, ਇਹ ਨੀਲੀ ਦੀ ਮੱਝ ਦਾ ਵਾ, ਤੇ ਆਹ ਬੱਚਾ ਜਿਹੜਾ ਤੁਹਾਨੂੰ ਪਹਿਲਾਂ ਝੋਟੀ ਦਿਖਾਈ ਆ ਉਹਦਾ ਬੱਚਾ ਜੀ। ਚਲੋ ਫਿਰ ਤੋਰ ਦਿਓ ਇਹਨਾਂ ਨੂੰ। ਚੰਗੀ ਜਵਾਨ ਮੱਝ ਆ ਜਿਹੜੀ ਆਹ ਵਾਲੀ, ਤੇ ਨੀਲੀ ਦੀ ਮੱਝ ਆ।
ਬਹੁਤ ਚੰਗੀ ਝੋਟੀ ਆ। ਆ ਜਾ ਆ ਜਾ।
ਤੇ ਹੁਣ ਵੀਰ ਜੀ ਪੱਕਾ ਦੁੱਧ ਕਿੰਨਾ ਜੀ ਇਹਦੇ ਕੋਲ?
ਹਰਪ੍ਰੀਤ ਭਾਈ, ਪੱਕਾ ਆਪਾਂ ਨੌ ਹੀ ਦੱਸੀਏ, ਭਾਵੇਂ ਹੋਵੇ ਦਸ ਹੀ।
ਅੱਛਾ, ਤੇ ਮਿਲਦੀ ਦੋਵੇਂ ਟਾਈਮ ਕੱਟੇ ਤੇ ਹੀ ਆ।
ਹਾਂਜੀ ਹਾਂ, ਦੋਵੇਂ ਟਾਈਮ ਕੱਟੇ ਦੇ।
ਬਾਕੀ ਪਰ ਜਿੱਦਣ ਇਹ ਕਿਤੇ ਤਿਆਰ ਹੋਈ ਉਦਣ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ।
ਹਾਂਜੀ, ਇਹ ਭਾਜੀ ਨਹੀਂ, ਚਲੋ ਆਪਾਂ ਕਹਿਣਾ ਵੀਰ ਨਾ ਕੋਈ ਵੀ ਸੁਣਦਾ ਹੋਊਗਾ ਨਾ ਝੂਠ ਮਾਰਨਾ।
ਹਾਂਜੀ,
ਇਹ ਦੋ ਲੱਖ ਤੇ ਛੱਬੀ ਹਜ਼ਾਰ ਦੀ ਮੈਂ ਆਈ ਜੀ।
ਠੀਕ ਆ।
ਹਾਂਜੀ
ਬਾਕੀ ਕੋਈ ਆਣ ਕੇ ਵੇਖੇ ਕਰੀ ਹਨਾ।
ਹਾਂਜੀ ਹਾਂਜੀ, ਪੂਰੀਆਂ।
ਨਿਸ਼ਾਨੀਆਂ ਜਿਹੜੀਆਂ ਨੀਲੀ ਦੀਆਂ ਪੂਰੀਆਂ, ਜਿੰਨੇ ਪਿਛਲੇ ਪੈਰ ਦੋਵੇਂ ਬਰਾਬਰ ਦੇ ਚਿੱਟੇ ਆ ਤੇ ਅਗਲੇ ਵੀ ਦੋਵੇਂ ਬਰਾਬਰ ਦੇ ਚਿੱਟੇ ਆ।
ਹਾਂਜੀ ਹਾਂਜੀ, ਕੋਈ ਕਮੀ ਨਹੀਂ ਭਾਜੀ ਝੋਟੀ 'ਚ, ਵੇਖ ਲਓ ਜੀ।
ਇਹ ਵੀ ਕਈ ਵੀਰ ਬੜਾ ਗੌਰ ਨਾਲ ਇਹਨਾਂ ਚੀਜ਼ਾਂ ਵੱਲ ਵੀ ਵੇਖਦੇ ਆ।
ਬਾਕੀ ਵੇਖ ਲਓ, ਜਿੰਨਾ ਕੁ ਆਪਾਂ ਮੁੱਲ ਪਾਉਣਾ ਨਾ ਇਹਦਾ, ਉਹਨੇ ਦੀ ਫੰਡਰੀ ਆ ਹਿਸਾਬ ਨਾਲ।
ਹਾਂਜੀ, ਕਿੰਨਾ ਮੁੱਲ ਇਹਦਾ?
ਇਹਦਾ ਮੁੱਲ ਪਝੱਤਰ ਜੇ ਤੇ ਸੱਤਰ ਹਜ਼ਾਰ ਦੀ ਹਰਪ੍ਰੀਤ ਭਾਜੀ ਦਵਾਂਗੇ।
ਅੱਛਾ, ਸੱਤਰ ਹਜ਼ਾਰ ਦੀ, ਦੋ ਹਜ਼ਾਰ ਛੱਡ ਦਈਏ ਵਿੱਚੋਂ, ਅਠਾਹਠ ਹਜ਼ਾਰ।
ਹਾਂ ਠੀਕ ਹੈ ਭਾਜੀ, ਅਠਾਹਠ ਦੀ ਦੇ ਦਾਂਗੇ। ਵੇਖ ਲਓ, ਜਿਹੜਾ ਵੀਰ ਕੋਈ ਲੈ ਜੂ, ਕੋਈ ਇਹ ਚ ਘਾਟਾ ਨਹੀਂ ਹੈਗਾ।
ਠੀਕ ਆ।
ਸੌ ਪਰਸੈਂਟ ਮੈਂ ਮੰਨ ਲਓ ਸੂਣ ਵਾਲੀ ਵੀ ਨਿਕਲੂ। ਭਾਜੀ ਉਹਨਾਂ ਨੇ ਟੀਕਾ ਫੇਰ ਨੀਲੀ ਦਾ ਭਰਾਇਆ ਜੀ, ਛੱਬੀ ਤਰੀਕ ਦਾ ਭਰਿਆ ਜੀ, ਤੇ ਕਹਿੰਦੇ ਵੰਡ ਆਪਾਂ ਬੰਦ ਕੀਤਾ ਏ।
ਅੱਛਾ, ਠੀਕ ਹੈ, ਠੀਕ ਹੈ।
ਤੇ ਬਾਕੀ ਜੇ ਕੋਈ ਵੀਰ ਸਾਡੇ ਕੋਲ ਲੈ ਜਾਂਦਾ, ਸਾਡੀ ਵੱਲੋਂ ਵੰਡ ਪਾਵੇ ਜਾਂ ਨਾ ਵੰਡ ਪਾਲੂ, ਫੇਰ ਉੱਥੇ ਚੱਲ ਜੂ ਸੱਜਣਾ ਮਈਆਂ ਨੂੰ।
ਅੱਛਾ, ਠੀਕ ਹੈ ਜੀ।
ਮੰਨ ਲਓ ਦੋ ਢਾਈਆਂ ਮਹੀਨਿਆਂ ਦੀ ਕਿਹੜੀ ਤੋਕੜ ਹੁੰਦੀ ਆ।
ਹਾਂਜੀ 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 ਹਾਂਜੀ, ਠੀਕ ਹੈ ਵੀਰ ਜੀ।
ਸਹੀ ਭਾਜੀ ਕਿ ਨਹੀਂ? ਹਾਂਜੀ, ਬਸ ਵੀਰ ਜੀ ਇਹੋ ਹੀ ਆ।
ਹੋਰ ਕੁਛ ਕਹਿਣਾ ਹੈ?
ਤੇ ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਆਣ ਕੇ ਕਰਕੇ ਤੇ ਫੇਰ ਖੜੋ ਚੁਆਈ ਕਰਕੇ।
ਚੁਆਈ ਕਰਕੇ ਨਾ ਵੇਖ ਚਾਖ ਕੇ ਖੜੇ ਤੇ ਥਾਣੇ ਵੀ ਦੇ ਕਰੀ ਲਾਗੇ ਤੋਂ ਦੇਖ ਸਕਦੇ ਜੀ।
ਹਾਂ ਬਿਲਕੁਲ
ਬਾਕੀ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ।
ਬਿਲਕੁਲ ਬਿਲਕੁਲ, ਕਿਉਂਕਿ ਜਿੰਨੇ ਪੈਸੇ ਦੇਣੇ ਆ। ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।